ਭਾਜੀ ਅੱਜ ਜਿਹੜਾ ਇਹ ਪੁੱਤਾ ਪੁੱਟਿਆ ਗਿਆ ਹੈ ਇਹ ਕਿਉਂ ਪੁੱਟਿਆ ਗਿਆ ਦੇਖੋ ਸਭ ਤੋਂ ਪਹਿਲਾਂ ਤੁਹਾਨੂੰ ਸਾਰਿਆਂ ਨੂੰ ਜੈ ਮਾਈ ਜੈ ਮਹਾਕਾਲ ਪੂਰੇ ਭਾਰਤ ਦੇ ਵਿੱਚ ਸ਼੍ਰੀ ਹਿੰਦੂ ਤਖਤ ਨੇ 4 ਤਰੀਕ ਦੀ ਇੱਕ ਕਾਲ ਦਿੱਤੀ ਸੀ ਸਮੁੱਚੇ ਪੰਜਾਬ ਤਸਵੀਰ ਤੋਂ ਨੌਜਵਾਨ ਜਿਹੜੇ ਹਿੰਦੂ ਤਖਤ ਦੇ ਕਾਰਨੂੰਨ ਨੇ ਪੁਤਲੇ ਸਾੜ ਰਹੇ ਨੇ ਦੇਸ਼ ਦੀ ਸਭ ਤੋਂ ਵੱਡੀ ਜਿਹੜੀ ਮਹਾਪੰਚਾਇਤ ਹੈ ਉਹਦੇ ਵਿੱਚ ਵਿਰੋਧੀ ਧਿਰ ਦਾ ਨੇਤਾ ਨਵਾਬ ਰਜੀਵ ਗਾਂਧੀ ਦਾ ਜਿਹੜਾ ਲੜਕਾ ਹੈ ਨਵਾਬ ਰਾਹੁਲ ਗਾਂਧੀ ਉਹ ਡਾਇਰੈਕਟ ਤੌਰ ਤੇ ਸਨਾਤਨੀਆਂ ਨੂੰ ਟਾਰਗੇਟ ਕਰਕੇ ਹਿੰਸਕ ਲੋਕ ਦੱਸਦਾ ਇਸ ਕਰਕੇ ਜੇ ਅਸੀਂ ਹਿੰਸਕ ਆ ਤੇ ਫੇਰ ਜਿਹੜਾ 60 ਸਾਲ ਰਾਜ ਇਹਦੇ ਦਾਦੇ ਪੜਤਾਦੇ ਜਾਲੀ ਬ੍ਰਾਹਮਣ ਬਣ ਕੇ ਕਰਗੇ ਜਾਲੀ ਬ੍ਰਾਹਮਣ ਬਣ ਕੇ ਇਹਦੀ ਦਾਦੀ ਇਹਦਾ ਦਾਦਾ ਕਿਉਂਕਿ ਸਪਸ਼ਟ ਤੌਰ ਤੇ ਪਤਾ ਸੀ ਵੀ ਉਹ ਇਸਲਾਮੀਕ ਨੇ ਮੁਸਲਮਾਨ ਨੇ ਉਹਦੇ باوجود ਵੀ ਜਾਲੀ ਬ੍ਰਾਹਮਣ ਬਣ ਕੇ ਭਾਰਤ ਤੇ 60-65 ਸਾਲ ਰਾਜ ਕਰਗੇ ਤੇ ਰਾਜ ਅਸੀਂ ਦਾ ਨਹੀਂ ਖੋਇਆ ਜਿਨ੍ਹਾਂ ਨੇ ਰਾਜ ਖੋਇਆ ਜਿਨ੍ਹਾਂ ਨੇ ਵੋਟਾਂ ਲੋਕਤੰਤਰ ਤੇ ਹੁਣ ਵਿਸ਼ਵਾਸ ਰੱਖਣਾ ਚਾਹੀਦਾ ਹੈ ਆਪੋਜੀਸ਼ਨ 'ਚ ਬੈਠਣਾ ਇੰਨਾ ਕੋਖਾ ਹੋਇਆ ਪਿਆ ਉਹਨੂੰ ਵੀ ਉਹਨੇ ਡਾਇਰੈਕਟ ਐਂਡ ਡਾਇਰੈਕਟ ਇੱਕੋ ਕਮਿਊਨਿਟੀ ਹੈ ਜਿਹੜੀ ਦੇਸ਼ ਦੇ ਵਿੱਚ 65% 70% ਸਾਡੇ ਲੋਕ ਵੱਸਦੇ ਐ ਤੇ ਉਹਨੇ ਉਹਨਾਂ ਨੂੰ ਹਿੰਸਕ ਦੱਸਿਆ ਇਹਦੇ ਹੀ ਦਾਦੇ-ਪੜਦਾਦੇ ਸਾਨੂੰ ਇਹ ਪੜਾਉਂਦੇ ਰਹੇ ਪਹਿਲਾਂ ਵੀ ਜੇ ਕੋਈ ਇੱਕ ਚਪੇੜ ਮਾਰਦਾ ਦੂਜੀ ਗੱਲ ਅੱਗੇ ਕਰ ਦਿਓ ਜੇ ਹੁਣ ਅਸੀਂ ਉਹ ਗੱਲ ਪਿੱਛੇ ਕਰ ਲਈ 15 ਸਾਲਾਂ ਤੋਂ ਜਿਹੜਾ ਇੱਕ ਚਪੇੜ ਮਾਰਦਾ ਉਹਦੀ ਉਂਗਲੀ ਵੱਢਣ ਦੀ ਤਾਕਤ ਰੱਖਦੇ ਆ ਹੁਣ ਇਹਨਾਂ ਲੋਕਾਂ ਨੂੰ ਅਸੀਂ ਰੜਕਦੇ ਆ ਇਹ ਲੋਕਾਂ ਨੇ ਸਾਡੇ ਅਸ਼ਤਰ ਸ਼ਸਤਰ ਸਾਰਾ ਸਮਾਨ ਜਿਹੜਾ ਟਰੰਕਾਂ ਚ ਪਵਾ ਕੇ ਦੇ ਦਾਦਿਆਂ ਪਰਦਾਦਿਆਂ ਨੇ ਰਖਾਤਾ ਸੀ ਇਸ ਕਰਕੇ ਹੁਣ ਉਹ ਸਨਾਤਨੀ ਜਾਗ ਚੁੱਕਾ ਹੈ ਜਦੋਂ ਉਹਨੇ ਸਨਾਤਨੀਆਂ ਨੂੰ ਹਿੰਸਕ ਕਿਹਾ ਹਿੰਦੂਆਂ ਨੂੰ ਹਿੰਸਕ ਕਿਹਾ ਜਿਹੜੇ ਲੋਕ ਉਸ ਪਾਲੇ ਦੇ ਵਿੱਚ ਹਿੰਦੂਆਂ ਦੇ ਰੂਪ ਦੇ ਵਿੱਚ ਸਾਡੇ ਡੋਗਲੇ ਚਿਹਰੇ ਬੈਠੇ ਆ ਉਹਨਾਂ ਨੂੰ ਚਾਹੀਦਾ ਵੀ ਉਹ ਕਾਂਗਰਸ ਦਾ ਬਾਈਕਾਟ ਕਰਨ ਕਾਂਗਰਸ ਨੂੰ ਛੱਡਣ ਕਿਉਂਕਿ ਜੇ ਇਹਨਾਂ ਦਾ ਨਮਾਇੰਦਾ ਇਹਨਾਂ ਦਾ ਆਗੂ ਇਹ ਗੱਲਾਂ ਕਰ ਰਿਹਾ ਉਹਨੂੰ ਐਸੇ ਆਪਣੀ ਮੰਜੀ ਢੱਲੇ ਸੋਟਾ ਫੇਰ ਲੈਣਾ ਚਾਹੀਦਾ ਹੈ ਕਿ 15 ਸਾਲਾਂ 'ਚ 45 ਤੋਂ 99 ਦੇ ਪਹੁੰਚਿਆ 99 ਤੇ ਵੀ ਉਹਨਾਂ 'ਚ ਪਹੁੰਚਿਆ ਜਿੱਥੇ 545 ਨੇ ਨਾ ਕਿ 100 ਜੋ 99 ਤੇ ਆਇਆ ਇਸ ਕਰਕੇ ਜਿਹੜੀ ਕਾਂਗਰਸ ਹੈ ਉਹ ਹਮੇਸ਼ਾ ਹਿੰਦੂ ਵਿਰੋਧੀ ਜਮਾਤ ਰਹੀ ਹੈ ਉਹਨਾਂ ਦੇ ਆਕੇ ਨੇ ਇਹ ਗੱਲ ਕਲੀਅਰ ਕਰਤੀ ਦੇਸ਼ ਦੀ ਦਰ ਤੋਂ ਵੱਡੀ ਪਾਰਲੀਮੈਂਟ ਦੇ ਵਿੱਚ ਪੰਚਾਇਤ ਦੇ ਵਿੱਚ ਉਸ ਕਰਕੇ ਜਿਹੜਾ ਹਿੰਦੂ ਸਮਾਜ ਹੈ ਉਹਦੇ ਦਿਲ ਦੇ ਵਿੱਚ ਜਿਹੜਾ ਰੋਸ ਹੈ ਰੋਜ਼ ਜ਼ਾਹਿਰ ਕਰਦਾ ਹੋਇਆ ਸਮੁੱਚੇ ਭਾਰਤ ਸਮੁੱਚੇ ਪੰਜਾਬ 'ਚ ਹਿੰਦੂ ਤਖਤ ਦੀ ਕਾਲ ਦੇ ਉੱਤੇ ਇਹਦੇ ਜਿਹੜੇ ਪੁਤਲੇ ਆ ਉਹ ਸਾੜੇ ਜਾ ਰਹੇ ਆ ਇਨ ਕਾਂਗਰਸ ਦੇ ਨੁਮਾਇੰਦਿਆਂ ਨੂੰ ਚਾਹੀਦਾ ਹੈ ਵੀ ਆਪਣੇ ਜਿਹੜਾ ਲੀਡਰ ਇਹਨਾਂ ਨਾਲ ਬੇਲਗਾਮ ਹੋਇਆ ਉਹਦੀ ਜਿਹੜੀ ਮਾਫੀ ਆਪ ਵੀ ਮੰਗਣ ਤੇ ਉਹ ਤੋਂ ਵੀ ਮੰਗਾਣ ਘਟੋ-ਘਟ ਜੇ ਮਾਫੀ ਮੰਗੇਗਾ ਤਾਂ ਠੀਕ ਹੈ ਨਹੀਂ ਹੈ ਜਿਹੜਾ ਵਿਰੋਧ ਹੈ ਸਮੁੱਚੇ ਭਾਰਤ 'ਚ ਇਸੇ ਤਰ੍ਹਾਂ ਜਿਹੜਾ ਜਾਰੀ ਰਹੇਗਾ ਦੇਖਲਾ